ਪੰਜਾਬ 'ਚ ਜਦ ਖਾਣ ਦੀ ਗੱਲ ਆਉਂਦੀ ਹੈ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਕਾਫੀ ਮਸ਼ਹੂਰ ਮੰਨਿਆ ਜਾਂਦਾ। ਸਰੋਂ ਦਾ ਸਾਗ ਜਿੰਨਾ ਕਿ ਪੁਰਾਣਾ ਹੁੰਦਾ ਜਾਂਦਾ, ਤੜਕਾ ਲਾ ਕੇ ਉਨਾ ਹੀ ਸਵਾਦ ਲੱਗਦਾ ਹੈ। ਅੱਜ ਅਸੀਂ ਲੁਧਿਆਣਾ ਦੇ ਵਿੱਚ ਪਹੁੰਚੇ ਹਾਂ, ਗਿੱਲ ਨਹਿਰ ਦੇ ਕੋਲ ਪਹੁੰਚੇ ਹਾਂ, ਜਿੱਥੇ ਕਿ ਪਿੰਡਾਂ ਦੇ ਬੀਬੀਆਂ ਜਿਹੜੀਆਂ ਇੱਥੇ ਸਾਗ ਲਿਆ ਕੇ ਵੇਚਦੀਆਂ ਨੇ। ਹਾਲਾਂਕਿ ਲੁਧਿਆਣਾ ਸ਼ਹਿਰੀ ਖੇਤਰ ਹੈ, ਸ਼- ਸ਼ਹਿਰਾਂ ਦੇ ਵਿੱਚ ਸਾਗ ਨਹੀਂ ਦੇਖਣ ਨੂੰ ਮਿਲਦਾ, ਲੋਕ ਘੱਟ ਬਣਾਉਂਦੇ ਨੇ, ਪਰ ਲੁਧਿਆਣਾ ਦੇ ਤੁਹਾਨੂੰ ਤਸਵੀਰਾਂ ਤੁਹਾਨੂੰ ਗਿੱਲ ਨਹਿਰ ਦੀ ਤਸਵੀਰਾਂ ਨੇ, ਜਿੱਥੇ ਕਿ ਪਿੰਡਾਂ ਦੀਆਂ ਵੱਖ-ਵੱਖ ਪਿੰਡਾਂ ਦੀ ਬੀਬੀਆਂ ਇੱਥੇ ਆ ਕੇ ਜਿਹੜਾ ਕਿ ਸਾਗ ਵੇਚ ਰਹੀਆਂ ਨੇ। ਗੱਲਬਾਤ ਵੀ ਕਹਾ- ਕਰਾਂਗੇ। ਅ, ਕੀ ਨਾਮ ਹੈ ਤੁਹਾਡਾ ਜੀ?
ਹਾਂ ਵੀਰੇ, ਮੇਰਾ ਨਾਂ ਦੀਪੀ ਹੈ ਵੀਰੇ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਗਿੱਲ ਪਿੰਡ ਵੀਰੇ।
ਅੱਛਾ, ਗਿੱਲ ਪਿੰਡ ਤੋਂ। ਅੱਛਾ, ਸਾਗ ਲੈ ਕੇ ਵੇਚਦੇ ਹੋ, ਕਿਹੜੀ ਕਿਹੜੀ ਵੈਰਾਈਟੀ ਦਾ ਇੱਥੇ ਸਾਗ?
ਹਾਂਜੀ। ਗੋਭੀ ਸਰੋਂ, ਰੇਲੀ ਸਰੋਂ, ਕੇਲਾ ਸਰੋਂ, ਦੇਸੀ ਸਰੋਂ।
ਅੱਛਾ, ਇੱਥੇ ਜਿਹੜੇ ਲੋਕ ਆਉਂਦੇ ਆ, ਕਿਹੜੀ ਕਿਹੜੀ ਜਗ੍ਹਾ ਤੋਂ ਆਉਂਦੇ ਨੇ? ਵੱਖ- ਅ, ਬਾਹਰੋਂ ਵੀ ਆਉਂਦੇ?
ਬਹੁਤ ਦੂਰੋਂ ਦੂਰੋਂ ਵੀਰੇ, ਚੰਡੀਗੜ੍ਹ, ਬੰਬਾ, ਦਿੱਲੀ ਸਭ ਆਉਂਦੇ ਨੇ ਇੱਥੇ।
ਅੱਛਾ, ਸਭ ਆਉਂਦੇ ਨੇ।
ਹਾਂਜੀ।
ਅੱਛਾ, ਸਾਗ ਜਦੋਂ ਬਣਾਉਂਦੇ ਵਿੱਚ ਹੋਰ ਕੀ ਕੀ ਪੈਂਦਾ, ਕੀ ਕੀ ਹੈ?
ਬਾਥੂ, ਮੇਥੇ, ਪਾਲਕ, ਧਨੀਆ। ਤਿੰਨ ਸੌ ਸੱਠ ਦੀਦੀ।
ਧਨੀਆ। ਜੀ ਬਿਲਕੁਲ। ਜਿੱਥੇ ਗਾਹਕ ਵੀ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ।
ਠੀਕ ਹੈ ਜੀ।
ਹਾਂਜੀ, ਹਾਂ ਭਾਜੀ, ਕਿੱਥੋਂ ਆਏ ਤੁਸੀਂ?
ਇੱਥੋਂ ਹੀ ਹੈ ਜੀ, ਲੋਕਲ ਹੈ।
ਹਾਂਜੀ, ਲੋਕਲ ਹੀ ਲੋਕਲ ਆਏ ਹੋ ਤੇ ਅ, ਸਾਗ ਲੈ ਕੇ ਜਾ ਰਹੇ ਹੋ ਇੱਥੇ?
ਲੋਕਲ ਹੀ ਹੈ, ਹਾਂਜੀ। ਹਾਂਜੀ।
ਅੱਛਾ, ਪਹਿ- ਪਹਿਲਾਂ ਵੀ ਸਾਗ ਲੈ ਕੇ ਜਾਂਦੇ ਰਹੇ ਹੋ ਉੱਥੇ?
ਹਾਂਜੀ, ਬਿਲਕੁਲ। ਹਾਂਜੀ, ਲੈ ਜਾਈਦਾ।
ਲੈ ਕੇ ਜਾਈਦਾ। ਅੱਛਾ, ਕਹਿੰਦੇ ਜੇ ਸਾਗ ਕਹਿੰਦੇ ਜਿੰਨਾ ਮਤਲਬ ਪੁਰਾਣਾ ਹੁੰਦਾ ਜਾਂਦਾ, ਕਹਿੰਦੇ ਤੜਕਾ ਲਾ ਕੇ ਹੋਰ ਸਵਾਦ ਲੱਗਦਾ।
ਬਿਲਕੁਲ, ਉਹ ਜਦੋਂ ਜਿੰਨਾ ਪੁਰਾਣਾ ਹੋ ਜਾਏ ਉਨਾ ਵਧੀਆ ਲੱਗਦਾ।
ਸਾਗ।
ਹਾਂ।
ਅੱਛਾ, ਸਾਗ ਦੇ ਨਾਲ ਮੱਕੀ ਦੀ ਰੋਟੀ ਵੀ ਹੁੰਦੀ ਆ, ਅ, ਅ, ਬਣ ਬੁਣ ਜਾਂਦੀ ਆ ਕਿ ਬਣਾਉਣੀ ਔਖੀ ਹੁੰਦੀ ਲੱਗਦੀ?
ਨਹੀਂ, ਬਣਾ ਲੈਂਦੇ ਆ ਜੀ, ਬਣਾ ਲੈਂਦੇ ਆ।
ਹਾਂਜੀ, ਬਣਾ ਲੈਂਦੇ।
ਘਰੇ ਮੰਮੀ ਹੈਗੇ ਆ, ਵੱਡੇ ਹੈਗੇ ਆ, ਉਹ ਬਣਾ ਲੈਂਦੇ ਆ।
ਜੀ ਬਿਲਕੁਲ, ਅ, ਕਿਹਾ ਜਾ ਰਿਹਾ ਕਹਿੰਦੇ ਰੋਟੀ ਦੀ ਅ, ਮੱਕੀ ਰੋਟੀ ਵੀ ਬਣਾ ਲੈਂਦੇ ਨੇ, ਸ- ਬਣਾ ਲੈਂਦੇ ਨੇ। ਗੱਲਬਾਤ ਵੀ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਵੀ ਮੈਂ ਹੁਣ ਦੱਸਿਆ ਹਲੇ ਗੁਲਜ਼ਾਰ
ਕੀ ਨਾਮ ਕੀ ਨਾਮ ਕੀ ਤੁਹਾਡਾ, ਦੱਸ ਦਿਓ ਕਿੱਥੋਂ ਆਏ?
ਗੁਲਜ਼ਾਰ ਕੌਰ, ਗੁਲਜ਼ਾਰ ਕੌਰ, ਗੁਲਜ਼ਾਰ ਕੌਰ।
ਅੱਛਾ, ਕਿੱਥੋਂ ਆ- ਆਏ ਹੋ ਤੇ ਕਿਹੜੀ ਅ,
ਗਿੱਲਾਂ ਤੋਂ, ਗਿੱਲਾਂ ਤੋਂ, ਗਿੱਲਾਂ ਤੋਂ।
ਅੱਛਾ, ਤੇ ਸਾ- ਸਰੋਂ ਦਾ ਸਾਗ ਇੱਥੇ ਲੈ ਕੇ ਵੇਚ ਰਹੇ ਹੋ, ਕਿੰਨੀ ਦੇਰ?
ਸਰੋਂ ਦਾ ਸਾਗ ਵੀ ਆ, ਗੋਭੀ ਸਰੋਂ ਦਾ ਵੀ ਆ, ਰੇਲੀ ਸਰੋਂ ਦਾ ਵੀ ਆ, ਆਹ ਦੇਸੀ ਸਰੋਂ ਦਾ।
ਅੱਛਾ ਅੱਛਾ, ਤਿੰਨ ਚਾਰ ਸਾਲ।
ਤਿੰਨ ਚਾਰ ਸਾਗ ਨੇ, ਉਹ ਵੇਚੀ ਜਾਂਦੇ ਆ ਭਾਈ, ਉਹਦਾ ਗੁਜ਼ਾਰਾ ਕਰਦੇ ਆ।
ਅੱਛਾ, ਜਿਵੇਂ ਕੱਟ ਕੇ ਤੁਸੀਂ ਦੇ ਰਹੇ ਹੋ, ਲੋਕ ਇਹ ਵੀ ਕਹਿੰਦੇ ਨੇ ਕਿ ਸਾਨੂੰ ਬ- ਅ, ਬਣਿਆ ਬਣਾਇਆ ਵੀ ਮਿਲਣਾ ਚਾਹੀਦਾ।
ਆਹ ਕੱਟੇ ਵਾਲੇ ਬੀਬੀਆਂ ਕੱਟਦੀਆਂ ਨਹੀਂ ਘਰੇ, ਥੱਕੀਆਂ ਹੋਈਆਂ ਨੇ, ਕਹਿੰਦੀ ਨਹੀਂ ਅਸੀਂ ਕੱਟ ਸਕਦੇ, ਹੁਣ ਆਪ ਕੱਟ ਕੇ ਦੇਣਾ ਪੈਂਦਾ।
ਅੱਛਾ, ਕੱਟ ਸਕਦੇ, ਆਪ ਕੱਟ ਕੇ ਦੇਣਾ। ਅੱਛਾ, ਕਿੰਨੇ ਦਾ ਵੇਚ ਰਹੇ ਹੋ ਸਾਗ ਤੁਸੀਂ?
ਆਹ ਵੇਚਦਾ ਬਸ।
ਨਹੀਂ, ਕਿੰਨੇ ਦਾ ਰੇਟ ਕੀ ਰੱਖਿਆ?
ਰੇਟ ਆ ਵੀਹ ਕੁ ਰੁਪਈਏ ਕਿੱਲੋ ਆ।
ਜੀ ਬਿਲਕੁਲ, ਵੀਹ ਰੁਪਏ ਕਿਲੋ ਜਿਹੜਾ ਰੇਟ ਤੇ ਰੱਖਿਆ ਅਲੱਗ-ਅਲੱਗ ਜਿੱਥੇ ਵੈਰਾਈਟੀ ਦਾ ਜਿਹੜਾ ਸਾਗ ਹੈ ਇੱਥੇ। ਮਾਤਾ ਜੀ, ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਵੀਨਾ।
ਵੀਨਾ। ਮਾਤਾ ਜੀ, ਸਾਗ ਲੈਣ ਵਾਸਤੇ ਆਏ ਹੋ, ਪਹਿਲਾਂ ਕਦੀ ਅ, ਬਣਾਉਂਦੇ ਰਹੇ ਹੋ ਲਗਾਤਾਰ?
ਹਾਂ, ਬਣਾਇਆ ਸੀ, ਇਹਦੇ ਕੋਲ ਲੈਂਦੇ ਰਹੇ ਹਾਂ ਅੱਗੇ ਵੀ।
ਅੱਛਾ ਅੱਛਾ, ਇਹ ਕਹਿੰਦੇ ਅ, ਅਲੱਗ-ਅਲੱਗ ਵੈਰਾਈਟੀ ਦਾ ਤੇ ਸਾਗ ਆ, ਤੇ ਸਾਗ ਤੁਸੀਂ ਜੋ ਲੈ ਕੇ ਜਾਂਦੇ ਰਹੇ ਹੋ, ਕਿੱਦਾਂ ਦਾ ਬਣਦਾ, ਕਿੱਦਾਂ ਦਾ?
ਸਾਡੀ ਗਲੀ 'ਚ ਵੀ ਆਉਂਦਾ ਵਾ। ਹੂੰ। ਨਹੀਂ, ਵਧੀਆ ਬਣਦਾ।
ਵਧੀਆ ਬਣਦਾ।
ਆ ਜੀ ਖਾਣ।
ਅੱਛਾ ਕਿ- ਅੱਛਾ ਕਹਿੰਦੇ ਜਦੋਂ ਸਾਗ ਜਿਹੜਾ ਹੈ, ਕਹਿੰਦਾ ਜਿੰਨਾ ਪੁਰਾਣਾ ਹੋ ਜਾਂਦਾ, ਕਹਿੰਦਾ ਓਨਾ ਤੜਕਾ ਲਾ ਕੇ ਹੋਰ ਸਵਾਦ ਲੱਗਦਾ।
ਹੂੰ, ਹਾਂ, ਵਧੀਆ ਠੀਕ ਆ।
ਕਿੰਨੇ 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 ਚਿਰ ਤੁਸੀਂ ਕਿੰਨੇ ਚਿਰ ਚੱਲਦਾ ਰਹਿੰਦਾ ਇੱਕ ਸਾਗ ਤੁਹਾਡਾ?
ਤੂੰ ਨਿਆਣੇ ਕਿੱਥੇ ਖਾਂਦੇ ਨੇ ਇੰਨਾ ਚਿਰ, ਦੋ ਦਿਨ ਮਸਾਂ ਖਾਂਦੇ ਆ।
ਦੋ ਦਿਨ ਮਸਾਂ ਖਾਂਦੇ, ਦੋ ਟਾਈਮ।
ਦੋ ਟਾਈਮ ਮਸਾਂ ਹੀ ਖਾਂਦੇ ਆ, ਵਹੁਟੀਆਂ ਤਾਂ ਖਾਂਦੀਆਂ ਹੀ ਨਹੀਂ ਭਰਾਵਾ।
ਅੱਛਾ, ਖਾਂਦੇ ਨਹੀਂ, ਠੀਕ ਹੈ ਜੀ। ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣਾ ਦੀ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡਾਂ ਤੋਂ ਜਿਹੜੇ ਲੋਕ ਅ, ਇੱਥੇ ਆਉਂਦੇ ਨੇ, ਅਲੱਗ-ਅਲੱਗ ਵੱਖ-ਵੱਖ ਏਰੀਆ ਤੋਂ ਜਿਹੜੇ ਲੋਕ ਇੱਥੇ ਆਉਂਦੇ ਨੇ, ਸਾਗ ਲੈਣ ਵਾਸਤੇ ਆਉਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣਾ ਦੀਆਂ ਤਸਵੀਰਾਂ ਨੇ। ਇੱਥੇ ਕੁਝ ਲੋਕ ਵੀ ਹੈਗੇ ਨੇ। ਭਾਈ ਇੱਕ ਮਿੰਟ, ਇੱਕ ਮਿੰਟ ਰੁਕੋ। ਭਾਈ ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਧਰੋਂ ਆਏ ਗਿੱਲਾਂ ਪਿੰਡ ਤੋਂ ਜੀ।
ਗਿੱਲਾ ਪਿੰਡ ਤੋਂ ਆਏ।
ਹਾਂਜੀ।
ਗਿੱਲਾਂ ਦਾ ਤੁਹਾਡੇ ਪਿੰਡ ਦਾ ਸਾਗ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਆ ਕੇ ਵਿਕ ਰਿਹਾ ਵਾ। ਪਹਿਲਾਂ ਵੀ ਲੈ ਕੇ ਜਾਂਦੇ ਰਹੇ ਹੋ ਉੱਥੇ?
ਹਾਂਜੀ ਹਾਂਜੀ, ਇੱਥੇ ਹੀ ਲੈ ਕੇ ਜਾਈਦਾ ਜੀ ਹਰ ਵਾਰੀ।
ਅੱਛਾ, ਹਰ ਵਾਰ ਇੱਥੇ ਲੱਗ।
ਹਾਂਜੀ।
ਅੱਛਾ, ਕਿੱਦਾਂ ਦਾ ਬਣਦਾ ਸਾਗ, ਕਿੱਦਾਂ ਦਾ ਬਣਦਾ ਹੈ?
ਵਧੀਆ ਬਣਦਾ ਸਾਗ, ਵਧੀਆ ਬਣ ਹਾਂਜੀ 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 ਲੈ ਕੇ ਜਾਂਦੇ ਸਭ।
ਵਧੀਆ ਬਣਦਾ ਹੈ? ਅਕਸਰ ਲੈ ਕੇ ਜਾਂਦੇ ਹੋ ਇੱਥੋਂ? ਅੱਛਾ, ਇਹਦੇ ਨਾਲ ਕਹਿੰਦੇ ਮੱਕੀ ਰੋਟੀ ਜਦੋਂ ਬਣਦੀ, ਕਈਆਂ ਨੂੰ ਮੱਕੀ ਰੋਟੀ ਬਣਾਉਣੀ ਬਹੁਤ ਔਖੀ ਜਿਹੀ ਲੱਗਦੀ ਹੈ, ਬਣਾ ਲੈਂਦੇ ਹੋ ਤੁਸੀਂ ਫਿਰ?
ਨਹੀਂ, ਮੈਂ ਨਹੀਂ, ਮੰਮੀ ਬਣਾਉਂਦੇ ਆ, ਮੰਮੀ ਬਣਾਉਂਦੇ ਨੇ।
ਜੀ ਬਿਲਕੁਲ, ਇੱਥੇ ਲੋਕ ਜਿਹੜੇ ਪਹੁੰਚੇ ਹੋਏ ਨੇ, ਜਿਹੜੇ ਅਲੱਗ-ਅਲੱਗ ਏਰੀਏ ਤੇ ਪਹੁੰਚ ਅ, ਪਹੁੰਚੇ ਹੋਏ ਨੇ। ਲੁਧਿਆਣਾ ਗਿੱਲ ਨਹਿਰ ਦੀ ਜਿਹੜੀ ਤਸਵੀਰਾਂ ਨੇ, ਜਿੱਥੇ ਕਿ ਲੋਕ ਇੱਥੇ ਆ ਕੇ ਸਾਗ ਇੱਥੇ ਖਰੀਦਿਆ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਲੋਹੜੀ ਦਾ ਤਿਉਹਾਰ ਆ, ਰਸ਼ ਪੂਰਾ ਲੱਗਿਆ ਹੋਇਆ ਇੱਥੇ। ਅਲੱਗ-ਅਲੱਗ ਜਿਹੜੀ ਜਗ੍ਹਾ ਤੋਂ ਜਿਹੜੇ ਲੋਕ ਇੱਥੇ ਆਏ ਨੇ, ਸਾਗ ਵੇਚਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਵੀ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਅੱਛਾ, ਕਿੱਥੋਂ ਆਏ ਹੋ?
ਗਿੱਲਾਂ ਤੋਂ ਆਏ ਵੀਰੇ, ਮੈਨੂੰ ਸਾਗ ਕੱਟਣ ਦੇ ਪਹਿਲਾਂ।
ਗਿੱਲਾਂ ਤੋਂ ਆਏ। ਅੱਛਾ, ਕਿਹੜੇ ਕਿਹੜੀ ਵੈਰਾਈਟੀ ਦਾ ਸਾਗ ਰੱਖਿਆ?
ਸਾਰੀ ਵੈਰਾਈਟੀ ਦਾ ਵੀਰੇ ਸਾਗ ਆ ਵੀਰੇ, ਮੈਨੂੰ ਸਾਗ ਕੱਟ ਲੈਣ ਦੋ।
ਅੱਛਾ, ਨਹੀਂ ਬਿਲਕੁਲ, ਸਾਰੀ ਕਹਿੰਦੇ ਵੈਰਾਈਟੀ ਦਾ ਜਿਹੜਾ ਸਾਗ ਇਹਨਾਂ ਨੇ ਰੱਖਿਆ ਹੋਇਆ ਇੱਥੇ। ਅਲੱਗ-ਅਲੱਗ ਜਿਹੜੇ ਇੱਥੇ ਕੀ ਲੋਕ ਵੀ ਇੱਥੇ ਖੜੇ ਨੇ, ਜਿਹੜੇ ਕਿ ਇੱਥੇ ਸਾਗ ਜਿਹੜੇ ਕਿ ਖਰੀਦਣ ਆਏ ਹੋਏ ਨੇ। ਵੱਖ-ਵੱਖ ਜਿਹੜੀ ਹੈ ਕਿ ਪਿੰਡਾਂ ਦੇ ਵਿੱਚ ਬੀਬੀਆਂ ਇੱਥੇ ਆਈਆਂ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਸਾਗ ਲੈਣ ਵਾਸਤੇ ਆਏ?
ਹਾਂਜੀ।
ਅੱਛਾ, ਇੱਥੇ ਅਕਸਰ ਸਾਗ ਲੈਣ ਵਾਸਤੇ ਆਉਂਦੇ ਉੱਥੇ?
ਹਾਂ। ਹਾਂਜੀ ਹਾਂਜੀ।
ਅੱਛਾ, ਲੋਹੜੀ ਦਾ ਤਿਉਹਾਰ ਆ ਤੇ ਹੁਣ ਜਾ ਕੇ ਕਾਫੀ ਭੀੜ ਲੱਗੀ ਹੋਈ ਆ,
ਹਾਂਜੀ ਹਾਂਜੀ, ਲੋਹੜੀ ਕਰਕੇ ਲੈਣ ਆਏ ਸਾਗ।
ਲੋਹੜੀ ਕਰਕੇ ਲੈਣਾ।
ਹਾਂਜੀ ਹਾਂਜੀ।
ਅੱਛਾ
ਹਾਂਜੀ ਹਾਂਜੀ।
ਅੱਛਾ, ਜਿਵੇਂ ਹੁਣ ਅ, ਲੋਹੜੀ ਦਾ ਤਿਉਹਾਰ ਆ, ਲੋਕ ਸਾਗ ਇੱਥੇ ਲੈਣ ਵਾਸਤੇ ਆਉਂਦੇ ਹੋ ਤੁਸੀਂ, ਆ- ਆਪ ਵੀ ਆਪ ਆਪ ਬਣਾਉਂਦੇ ਹੋ ਜਾਂ ਘਰ ਦੇ ਹੋਰ ਬਣਾਉਂਦੇ?
ਨਹੀਂ, ਮੈਂ ਬਣਾਉਂਗੀ ਜਾ ਕੇ।
ਬਣਾਉਂਦੇ ਆ। ਸਾ- ਸਾਗ ਸਵਾਦ ਸਵਾਦ ਬਣਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਸਵਾਦ ਬਣਦਾ ਸਾਗ। ਹਾਂ ਹਾਂ ਹਾਂ।
ਸਾਗ ਸਵਾਦ ਬਣਦਾ। ਅੱਛਾ, ਹੋਰ ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ। ਹੈਂ, ਹੈਪੀ ਲੋਹੜੀ ਤੁਹਾਨੂੰ ਵੀ।
ਅੱਛਾ ਜੀ ਬਿਲਕੁਲ, ਇੱਥੇ ਵੱਖ-ਵੱਖ ਜਿਹੜੇ ਕਿ ਤਸਵੀਰਾਂ ਤੁਹਾਨੂੰ ਇੱਕ ਵਾਰ ਦੁਬਾਰਾ ਦਿਖਾਉਂਦੇ ਆ ਕਿ ਜਿਹੜੇ ਲੋਕ ਇੱਥੇ ਆਏ ਨੇ, ਸਾਗ ਲੈਣ ਵਾਸਤੇ ਆਏ ਨੇ। ਇੱਥੇ ਜਿਹੜੇ ਕਿ ਵੱਖ-ਵੱਖ ਜਿਹੜੇ ਪਿੰਡਾਂ ਤੋਂ ਜਿਹੜੀ ਬੀਬੀਆਂ ਨੇ ਇੱਥੇ ਸਾਗ ਲੈਣ ਵਾਸਤੇ ਆਈਆਂ ਹੋਈਆਂ ਨੇ। ਲੋਕ ਇੱਥੇ ਜਿਹੜੇ ਕਿ ਸਾਗ ਇੱਥੇ ਕੁਤਰਿਆ ਜਾ ਰਿਹਾ, ਸਾਗ ਵੀ ਕੁਤਰਿਆ ਜਾ ਰਿਹਾ ਤੇ ਸਾਗ ਕੱਟ ਕੇ ਜਿਹੜਾ ਕਿ ਲੋਕਾਂ ਨੂੰ ਜਿਹੜਾ ਕਿ ਦਿੱਤਾ ਜਾ ਰਿਹਾ। ਲੁਧਿਆਣਾ ਦੀ ਇਹ ਤਸਵੀਰਾਂ ਨੇ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਈਆਂ। ਲੋਹੜੀ ਦਾ ਤਿਉਹਾਰ ਆ ਇਹ, ਲੋਕ ਇੱਥੇ ਆਏ ਨੇ, ਸਾਗ ਲੈ ਕੇ ਜਾ ਰਹੇ ਨੇ। ਵੱਖ-ਵੱਖ ਜਿਹੜੇ ਏਰੀਆ ਤੋਂ ਜਿਹੜੇ ਲੋਕ ਇੱਥੇ ਆ ਕੇ ਸਾਗ ਲੈ ਕੇ ਜਾਂਦੇ ਨੇ। ਲੋਹੜੀ ਦਾ ਬੇਸ਼ੱਕ ਤਿਉਹਾਰ ਹੈ, ਭੀੜ ਪੂਰੀ ਲੱਗੀ ਹੋਈ ਹੈ। ਹਾਲਾਂਕਿ ਸ਼ਹਿਰੀ ਲੁਧਿਆਣਾ ਸ਼ਹਿਰੀ ਖੇਤਰ ਹੈ, ਜਿੱਥੇ ਕਿ ਸਾਗ ਜਿਹੜਾ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਆ, ਪਰ ਲੁਧਿਆਣਾ ਦੇ ਗਿੱਲ ਨਹਿਰ ਦੀ ਤਸਵੀਰਾਂ ਨੇ, ਜਿੱਥੇ ਕਿ ਲੋਕ ਇੱਥੇ ਆ ਕੇ ਸਾਗ ਖਰੀਦਦੇ ਨੇ ਔਰ ਘਰੇ ਜਾ ਕੇ ਤੜਕਾ ਲਾ ਕੇ ਸਾਗ ਖਾਂਦੇ ਨੇ। ਲੁਧਿਆਣਾ ਲਖਵਿੰਦਰ ਸਿੰਘ, Dainik Savera.